ਗਿਆਨੀ ਦਿੱਤ ਸਿੰਘ ਜੀ ਦੇ ਇੱਕ ਸੌ ਪਚੱਤਰਵੇਂ ਜਨਮ ਦਿਹਾੜੇ ਦੇ ਉੱਤੇ ਨਗਰ ਕਲੌੜ ਇਕੱਤਰਤ ਹੋਈ ਗੁਰੂ ਰੂਪ ਸਾਧ ਸੰਗਤ ਜੀ, ਨਿਮਰਤ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਸਿੰਘ ਸਭਾ ਲਹਿਰ ਦੀ ਮੁੱਢਲੀ ਸੋਚ ਹੈ, ਉਹ ਗਿਆਨੀ ਦਿੱਤ ਸਿੰਘ ਹੋਣਾਂ ਨੇ ਤੋਰੀ ਸੀਗੀ ਪ੍ਰੋਫੈਸਰ ਗੁਰਮੁਖ ਸਿੰਘ ਦੇ ਨਾਲ। ਸ਼ੁਰੂਆਤ ਜਿੱਥੇ ਉਹਨੇ ਉਹਨਾਂ ਨੇ ਗੁਲਾਬਬੰਦੀ ਡੇਰੇ 'ਚ ਕੀਤੀ, ਮੁੜ ਕੇ ਫੇਰ ਜਿਹੜੀ ਉਸ ਸਮੇਂ ਦੀ ਉੱਭਰਦੀ ਸੋਚ ਸੀ ਆਰਿਆ ਸਮਾਜ ਦੇ ਅਧੀਨ ਇਹ ਸਾਰੇ ਇਕੱਠੇ ਹੋਏ ਤੇ ਉੱਥੇ ਜੋ ਗੁਰਸਿੱਖੀ ਦਾ ਉਹਨਾਂ ਨੂੰ ਨਿਰਾਦਰ ਦਿਖਦਾ ਸੀਗਾ, ਉਹਦੇ ਕਰਕੇ ਗੁਰੂ ਸਾਹਿਬ ਦੇ ਅੰਗ ਸੰਗ ਸਹਾਈ ਹੋ ਕੇ ਸਿੰਘ ਸਭਾ ਲਹਿਰ ਤੋਰੀ। ਹੁਣ ਇਹ ਨਿਰਾਦਰ ਕਿਸ ਪੱਖੋਂ ਸੀ? ਸੋਚ ਇਹ ਸੀ ਕਿ ਵੇਦਾਂ ਦੇ ਵਿੱਚ ਸਭ ਕੁਝ ਹੈ ਤੇ ਗੁਰੂ ਗ੍ਰੰਥ ਸਾਹਿਬ ਉਹਨਾਂ ਤੋਂ ਉਹਨਾਂ ਦੇ ਬਰਾਬਰਤਾ ਨਹੀਂ ਰੱਖਦੇ। ਤੇ ਗੁਰੂ ਸਾਹਿਬ ਨੇ ਜਿਹੜਾ ਦਸਮ ਪਿਤਾ ਨੇ ਹੁਣ ਸਾਨੂੰ ਕਵੀਸ਼ੇਰ ਜੀ ਨੇ ਬਚਨ ਸੁਣਾਏ ਆ, ਗੁਰੂ ਗ੍ਰੰਥ ਸਾਹਿਬ ਦੇ ਪੱਖ ਦੀ ਗੱਲ ਕੀਤੀ। ਇਹ ਕੀ ਸੋਚ ਹੈ, ਕੀ ਇਹਦਾ ਪਿਛੋਕੜ ਹੈ? ਜਿਹੜਾ ਦਇਆਨੰਦ ਦਾ ਬ੍ਰਹਮ ਸਮਾਜ, ਆਰਿਆ ਸਮਾਜ, ਇਹ ਸਾਰਿਆਂ ਦੀ ਸੋਚ ਸੀ। ਉਹ ਕਹਿੰਦੇ ਸੀ ਕਿ ਸ਼ਾਸਤਰ ਤੇ ਵੇਦਾਂ ਦੇ ਵਿੱਚ ਸਭ ਕੁਝ ਹੈਗਾ ਔਰ ਜਿਹੜੇ ਹੋਰ ਅੱਗੇ ਆਉਂਦੇ ਆ ਉਹ ਵੀ ਇਹਨਾਂ ਵਿੱਚ ਹੀ ਸੰਪੂਰਨ ਹੋ ਜਾਂਦੇ ਹੈਗੇ ਆ। ਪਰ ਗਿਆਨੀ ਜੀ ਨੂੰ ਸਪਸ਼ਟ ਦਿਖਦਾ ਸੀਗਾ ਕਿ ਜਿਹੜੇ ਰਾਹ ਤੇ ਗੁਰੂ ਸਾਹਿਬ ਨੇ ਸਾਨੂੰ ਤੋਰਿਆ, ਭਗਤਾਂ ਨੇ ਸਾਨੂੰ ਤੋਰਿਆ, ਉਹ ਵੱਖਰਾ ਸੀਗਾ। ਔਰ ਇਸ ਸੋਚ ਨੂੰ ਉਭਾਰਨ ਵਾਸਤੇ ਉਹਨਾਂ ਨੇ ਸਿੰਘ ਸਭਾ ਲਹਿਰ ਦੇ ਵਿੱਚ ਹਰੇਕ ਪੱਖੋਂ ਲੇਖਕ ਹੋ ਕੇ, ਪ੍ਰਚਾਰਕ ਹੋ ਕੇ, ਸੰਘਰਸ਼ੀਲ ਯੋਧੇ ਹੋ ਕੇ ਉਹਨਾਂ ਨੇ ਯੋਗਦਾਨ ਪਾਇਆ। ਔਰ ਜਿਹੜੀ ਅੱਜ ਅਸੀਂ ਪ੍ਰਾਪਤੀਆਂ ਸਮਝਦੇ ਹਾਂ, ਉਹ ਸਾਰੀਆਂ ਇਹਨਾਂ ਦੀਆਂ ਦੇਣ ਹੈ। ਸਾਡੀ ਸਾਡੀ ਵੱਖਰੀ ਪਛਾਣ ਇਹਨਾਂ ਨੇ ਸਾਨੂੰ ਬਖਸ਼ੀ ਹੈਗੀ ਹੈ, ਨਹੀਂ ਤਾਂ ਸਾਨੂੰ ਤਾਂ ਹਜਮ ਕਰਕੇ ਜਿਵੇਂ ਅੱਜ ਧਾਰਾ ਪੱਚੀ ਸਾਨੂੰ ਹਿੰਦੂ ਕਹਿੰਦੀ ਹੈ, ਉਸ ਤਰ੍ਹਾਂ ਸਾਨੂੰ ਇਸ ਗੁਰੂ ਸਾਹਿਬ ਦੀ ਸੋਚ ਤੋਂ ਸਾਨੂੰ ਵੱਖਰਾ ਕਰ ਦੇਣਾ ਸੀਗਾ। ਹੁਣ ਇਹ ਅੱਜ ਕੀ ਸੰਘਰਸ਼ ਖਤਮ ਹੋ ਗਿਆ, ਗਿਆਨੀ ਦਿੱਤ ਸਿੰਘ ਦੀ ਲੋੜ ਨਹੀਂ ਹੈ, ਅਸੀਂ ਇਕੱਠੇ ਕਿਉਂ ਹੋਏ ਹਾਂ?
ਗਿਆਨੀ ਦਿੱਤ ਸਿੰਘ ਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਨਾ ਤਾਂ ਧਾਰਾ ਪੱਚੀ ਸੰਵਿਧਾਨ ਦੀ ਹਜੇ ਉਹ ਤਬਦੀਲ ਹੋਈ ਹੈ ਤੇ ਦਿਨ ਪਰ ਦਿਨ ਹਿੰਦੂਤਵ ਸੋਚ ਸਾਡੇ ਉੱਤੇ ਹਾਵੀ ਹੋ ਰਹੀ ਹੈ, ਕਬਜ਼ੇ ਕਰ ਰਹੀ ਹੈ। ਮੈਂ ਕੁਝ ਮਿਸਾਲਾਂ ਦਿੰਦਾ। ਜਦ ਨਵਾਂ ਪਾਰਲੀਮੈਂਟ ਬਣਿਆ ਤਾਂ ਉਹਦੇ ਵਿੱਚ ਜਦ ਉਦਘਾਟਨ ਕੀਤਾ ਗਿਆ ਤਾਂ ਕੋਈ ਭਗਤ ਰਵਿਦਾਸ ਦੀ ਬਾਣੀ ਨਹੀਂ ਉੱਥੇ ਸੁਣਾਈ ਗਈ। ਉੱਥੇ ਇੱਕ ਅਧੀਨਮ ਜਿਹੜੇ ਛਤਰੀ ਪੁਰੋਹਿਤ ਹੈ, ਉਹ ਸੰਸਥਾ ਸੰਘੋਲ ਲੈ ਕੇ ਉਹਨਾਂ ਤੋਂ ਉਦਘਾਟਨ ਕੀਤਾ ਗਿਆ ਤੇ ਜਿਹੜੇ ਸਾਡੇ ਰਾਸ਼ਟਰਪਤੀ ਹੈ, ਜੋ ਉੱਚ ਜਾਤੀ ਦੇ ਨਹੀਂ ਹੈ, ਉਹਨਾਂ ਨੂੰ ਉਹਨਾਂ ਤੋਂ ਉਦਘਾਟਨ ਨਹੀਂ ਕੀਤਾ ਗਿਆ। ਦੇਖੋ, ਇੱਕ ਰਾਸ਼ਟਰਪਤੀ ਨਿਯੁਕਤ ਕੀਤਾ ਤੇ ਅਧੀਨਮ ਛਤਰੀ ਪੁਰੋਹਿਤ ਆ ਕੇ ਉੱਥੇ ਜਿਹੜਾ ਉਦਘਾਟਨ ਕਰਦੇ ਹੈਗੇ ਆ। ਫਿਰ ਪਿਛਲੇ ਚੋਣਾਂ ਤੋਂ ਪਹਿਲਾਂ ਸਾਨੂੰ ਦੱਸਿਆ ਗਿਆ ਕਿ ਰਾਮ ਮੰਦਿਰ ਸਥਾਪਿਤ ਕੀਤਾ ਜਾਊਗਾ ਤੇ ਸਾਰਾ ਮੁਲਕ ਇਸ ਅਧੀਨ ਹੁਣ ਅੱਗੇ ਰਾਮ ਜੀ ਦੇ ਅਧੀਨ ਅਸੀਂ ਤੁਰਾਂਗੇ। ਸਾਧ ਸੰਗਤ ਜੀ, ਪਰ ਜਾਤ ਪਾਤ ਤਾਂ ਉਸ ਯੁੱਗ 'ਚ ਵੀ ਸੀਗਾ, ਉਸ ਸਮੇਂ ਦੇ ਵਿੱਚ ਵੀ ਸੀਗਾ। ਜਿਹੜੇ ਉੱਨੀ ਪੁਰੋਹਿਤ ਉਦਣ ਇਹਨਾਂ ਨੇ ਨਾਲ ਰੱਖੇ, ਉਹਨਾਂ 'ਚ ਮੈਨੂੰ ਦੱਸੋ ਕਿਹੜੇ ਕਿਹੜੇ ਵਰਗ ਦੇ ਸੀਗੇ? ਉੱਚ ਜਾਤੀ ਬਾਹਮਣਾਂ ਦੇ ਤੇ ਮੈਂ ਨਾਂ ਜਾਣਦਾ, ਪਰ ਉਸ ਵਰਨ ਤੋਂ ਇਲਾਵਾ ਕੋਈ ਹੋਰ ਉੱਥੇ ਪੁਰੋਹਿਤ ਰੱਖਿਆ? ਫਿਰ ਇਹ ਦੇਸ਼ ਮੁੜ ਉਸ ਸੋਚ ਅਧੀਨ ਤੁਰੇ ਜਿਸ ਸੋਚ ਅਧੀਨ ਇੰਨਾ ਸਾਰਾ ਵਿਤਕਰਾ ਤੇ ਬਹੁਤ ਸਾਰੀ, ਮੈਂ ਕਹਿੰਦਾ, ਤਸ਼ੱਦਦ ਹੋਈ ਹੈ, ਕਿਉਂਕਿ ਮੰਨੂ ਦੀ ਸਮ੍ਰਿਤੀ 'ਚ ਸਪਸ਼ਟ ਲਿਖਿਆ ਹੈ ਕਿ ਜਿਹੜਾ ਸ਼ੂਦਰ ਮਲੇਛ ਜਾ ਕੇ ਸ਼ਾਸਤਰਾਂ ਦੀ ਵਿੱਦਿਆ ਲਵੇ ਜਾਂ ਸਲਾਹ ਦੇਵੇ, ਉਹਦੇ ਮੂੰਹ 'ਚ ਉਬਲਦਾ ਤੇਲ ਪਾ ਦਿਓ, ਉਹਦੇ ਮੂੰਹ 'ਚ ਮੇਖ ਬਿਲਕੁਲ ਦਸ ਇੰਚ ਦੀ ਪਾ ਦਿਓ। ਇਹ ਹੱਤਿਕ ਸੋਚ ਅਧੀਨ ਜਿਹੜਾ ਉਹ ਧਰਮ ਚੱਲਿਆ ਹੈ, ਉਹ ਹਜੇ ਵੀ ਅੱਜ ਤੁਸੀਂ ਦੇਖੋ, ਜਦ ਸਾਡੇ ਰਾਜ ਭਾਗ ਦੀ ਗੱਲ ਆਉਂਦੀ ਹੈ ਇਸ ਦੇਸ਼ ਦੀ, ਤਾਂ ਸਾਨੂੰ ਹਜੇ ਵੀ ਦਿਖਦੀ ਹੈ। ਇਹ ਜਿਹੜੀ ਸੋਚ ਹੈ, ਇਹ ਬਹੁਤ ਘਾਤਕ ਹੈ। ਇਸ ਕਰਕੇ ਸਤਿਕਾਰਯੋਗ ਭੀਮ ਰਾਓ ਅੰਬੇਦਕਰ ਦੇ ਅਗਲੀ ਵੰਸ਼ ਉੱਥੇ ਨਹੀਂ, ਨਾ ਰਾਮ ਮੰਦਿਰ 'ਚ, ਨਾ ਸਾਡੇ ਸਤਿਕਾਰਯੋਗ ਰਾਸ਼ਟਰਪਤੀ ਪਾਰਲੀਮੈਂਟ 'ਚ ਗਏ, ਕਿਉਂਕਿ ਇਹ ਸੋਚ ਹਜੇ ਵੀ ਇਸ ਦੇਸ਼ 'ਚ ਉਜਾਗਰ ਹੈ। ਜਿਹੜਾ ਊਚ ਨੀਚ ਦੀ ਸੋਚ ਹੈ, ਉਹਦੇ ਨਾਲ ਇੱਕ ਮਲੇਛ ਵੀ ਆਖਦੇ ਹੈਗੇ ਆ। ਮਲੇਛ ਉਹ ਹੈ ਜਿਹੜਾ ਵਰਨਾਂ ਤੋਂ ਬਾਹਰ ਹੋਰ ਮਤਲਬ ਹਿੰਦੂਤਵ ਤੇ ਬਾਹਰ ਵਸਦਾ ਹੈਗਾ, ਜਿਹੜਾ ਅੱਜ ਬੀਜੇਪੀ ਤੇ ਆਰਐਸਐਸ ਦਾ ਮੁਖੀ ਹੈ ਔਰ ਇਤਿਹਾਸਿਕ ਤੌਰ ਤੇ ਹਿੰਦੂ ਮਹਾਸਭਾ ਦਾ ਇੱਕ ਬਹੁਤ ਵੱਡਾ ਵਿਦਵਾਨ ਮੰਨਿਆ ਜਾਂਦਾ ਹੈ, ਵੀਰ ਦਾਮੋਦਰ ਸਾਵਰਕਰ, ਉਹਨੇ ਇੱਕ ਫਾਰਮੂਲਾ ਕੱਢਿਆ। ਉਹ ਕਹਿੰਦਾ ਕਿ ਹਿੰਦੂ ਇਕੱਠੇ ਕਰਨੇ ਆ ਤਾਂ ਆਪਾਂ ਨੂੰ ਉਹਨਾਂ ਨੂੰ, ਹਿੰਦੂਆਂ ਨੂੰ ਇੱਕ ਦੁਸ਼ਮਣ ਦੇ ਬਰਖਲਾਫ ਖੜਾ ਕਰਨਾ ਹੈ। ਉਹਨਾਂ ਨੇ ਪ੍ਰਚਾਰ ਕੀਤਾ। ਤੁਸੀਂ ਆਪਣੀ ਚੋਣਾਂ 'ਚ ਦੇਖ ਲਓ, ਜਦ ਵੀ ਚੋਣ ਆਉਂਦੀ ਹੈ, ਇੰਦਰਾ ਗਾਂਧੀ ਤੋਂ ਲੈ ਕੇ ਆ ਮੋਦੀ ਨੇ, ਜੈ ਸ਼ੰਕਰ ਨੇ, ਰਾਜਨਾਥ ਸਿੰਘ ਨੇ, ਅਮਿਤ ਸ਼ਾਹ ਨੇ ਬਿਲਕੁਲ ਪਾਕਿਸਤਾਨ ਦੇ ਉੱਤੇ ਨਿਸ਼ਾਨਾ ਬੰਨਿਆ ਹੋਇਆ। ਉੱਥੇ ਦੇ ਇਸਲਾਮਿਕ ਧਰਮ ਦੇ ਬਰਖਲਾਫ ਬੋਲ ਕੇ ਕਦੀ ਪੁਲਵਾਮਾ ਹੋ ਜਾਂਦਾ ਹੈ, ਕਦੀ ਜਾ ਕੇ ਇਸ ਚੋਣਾਂ ਦੇ ਵਿੱਚ ਕਿਹਾ ਕਿ ਅਸੀਂ ਹੁਣ ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ ਬੰਦੇ ਮਾਰਾਂਗੇ, ਜੋ ਕਿ ਅੰਤਰਰਾਸ਼ਟਰੀ ਕਾਨੂੰਨ ਦੇ ਬਰਖਲਾਫ ਹੈ। ਇਸੀ ਤਹਿਤ ਸਿੱਖਾਂ ਦੇ ਸਿੱਖਾਂ ਦੇ ਉੱਤੇ ਵੀ ਹਮਲੇ ਹੋਏ, ਚਾਹੇ ਪਾਕਿਸਤਾਨ 'ਚ ਹੋਏ, ਅਮਰੀਕਾ 'ਚ, ਕੈਨੇਡਾ 'ਚ ਜਾਂ ਇੰਗਲੈਂਡ 'ਚ। ਔਰ ਇਹ ਮੈਂ ਨਹੀਂ ਕਹਿੰਦਾ, ਇਹ ਉੱਥੇ ਦੇ ਜਿਹੜੀਆਂ ਸਰਕਾਰਾਂ ਹੈ, ਉਹਨਾਂ ਨੇ ਰਾਅ ਦੀ ਏਜੰਸੀ ਅਮਿਤ ਸ਼ਾਹ ਦਾ ਨਾਂ ਲੈ ਕੇ ਉਹਨਾਂ ਨੇ ਕੇਸ ਦਰਜ ਕੀਤੇ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਇਹ ਜਿਹੜੀ ਮੁਤਅੱਸਬੀ ਸੋਚ ਦੇ ਦੇ ਬਰਖਲਾਫ ਗਿਆਨੀ ਦਿੱਤ ਸਿੰਘ ਹੋਣਾਂ ਨੇ ਇੱਕ ਬਹੁਤ ਵੱਡਾ ਸੰਘਰਸ਼ ਚੱਕ ਕੇ ਸਿੱਖ ਕੌਮ ਨੂੰ ਉਹ ਬੁੱਤ ਪੂਜਾ, ਉਹ ਮੂਰਤੀਆਂ ਚੋਂ, ਜੋਤਿਸ਼ ਵਿੱਦਿਆ ਚੋਂ ਔਰ ਕੱਲੀ ਗੁਰੂ ਸਾਹਿਬ ਦੀ ਬਾਣੀ ਨਾਲ ਜੋੜ ਕੇ, ਜਿਹਦੇ ਵਿੱਚ ਮਾਨਸ ਕੀ ਜਾਤ ਸਭੇ ਏਕ ਪਛਾਨਬੋ ਦੇ ਸਾਨੂੰ ਹੁਕਮ ਹੋਏ ਹੈ, ਵੰਡ ਛਕੋ, ਜਿਹਦੇ ਵਿੱਚ ਗੁਰੂ ਕੀ ਗੋਲਕ ਗਰੀਬ ਕਾ ਮੂੰਹ, ਇਹ ਸਾਰੇ ਵਚਨ ਸਾਨੂੰ ਗੁਰੂ ਸਾਹਿਬ ਨੇ ਕੀਤੇ ਹੈ, ਕਿ ਜਿਹਦੇ ਵਿੱਚ ਭਗਤ ਰਵਿਦਾਸ ਮਹਾਰਾਜ ਨੇ ਸਾਨੂੰ ਬੇਗਮਪੁਰੇ ਦਾ ਹੁਕਮ ਕੀਤਾ, ਉਹਦੇ ਨਾਲ ਜੋੜਿਆ। ਅੱਜ ਜੇ ਆਪਾਂ ਉਰੇ ਇਕੱਠੇ ਹੋਏ ਆ ਤਾਂ ਆਪਾਂ ਵੀ ਆਪਣੇ ਮਨ 'ਚ ਪ੍ਰਣ ਕਰੀਏ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਸਾਡੇ ਸਿੱਖੀ ਦਾ ਹਾਲ, ਜਿਹਨੂੰ ਗਿਆਨੀ ਦਿੱਤ ਸਿੰਘ ਵਰਗਿਆਂ ਨੇ ਜਮਹੂਰੀਅਤ ਦਾ ਹੱਕ ਉੱਨੀ ਸੌ ਪੱਚੀ 'ਚ ਸਿੱਖ ਗੁਰਦੁਆਰਾ ਐਕਟ ਅਧੀਨ ਦਵਾਇਆ ਸੀ, ਜੋ ਕਿ ਲਗਾਤਾਰ ਭਾਰਤ ਦੇ ਹਕੂਮਤਾਂ ਨੇ, ਹੋਮ ਮਿਨਿਸਟਰੀ ਨੇ ਭੰਗ ਕੀਤਾ ਹੈ। ਤੁਸੀਂ ਦੇਖੋ, ਜਿਹੜਾ ਐਮਪੀ ਦਾ ਚੋਣ ਹੈ, ਉਹ ਅੱਜ ਉੱਨੀ ਵਾਰੀ ਭਾਰਤ ਦੀ ਲੋਕ ਸਭਾ ਨੇ ਕਰਾਇਆ ਹੈਗਾ, ਪਰ ਸਾਡੇ ਗੁਰੂ ਘਰਾਂ ਦੇ ਚੋਣ ਸਿਰਫ ਅੱਠ ਵਾਰੀ ਹੋਏ ਹੈ, ਜਦ ਕਿ ਸਾਡਾ ਉੱਨੀ ਸੌ ਪੱਚੀ 'ਚ ਖੜਾ ਹੋਇਆ ਸੀ ਔਰ ਇਹ ਲੋਕ ਸਭਾ ਉੱਨੀ ਸੌ ਬਵੰਜਾ 'ਚ। ਇਹ ਕੀ ਮਤਲਬ ਹੋਇਆ ਕਿ ਗੁਰੂ ਘਰ ਦੀ ਸੰਸਥਾ ਨਾਲ ਸੰਗਤ ਤੇ ਗੁਰੂ ਦੇ ਵਿੱਚ, ਗੁਰੂ ਘਰ ਦੇ ਵਿੱਚ ਫਰਕ ਪਾਓ, ਚੋਣ ਨਾ ਹੋਣ ਦਿਓ। ਇਹਨਾਂ ਦੀਆਂ ਜਦ ਚੋਣ ਨਹੀਂ ਹੁੰਦੇ, ਜਿਹੜੀਆਂ ਗਲਤੀਆਂ ਹੁੰਦੀਆਂ, ਜਿਹੜੇ ਮਾੜੇ ਕੰਮ ਹੁੰਦੇ ਆ, ਉਹਦੇ ਨਾਲ ਨਫ਼ਰਤ ਭਰੇ ਤੇ ਇਹਦੇ ਉੱਤੇ ਵੀ ਸਟੇਟ ਨੇ ਕਬਜ਼ੇ ਕਰ ਲੈਣੇ ਆ, ਜਿਵੇਂ ਆਮ ਆਦਮੀ ਪਾਰਟੀ ਨੇ ਪਿਛਲੇ ਸਮੇਂ 'ਚ ਵਿਧਾਨ ਸਭਾ 'ਚ ਕਾਨੂੰਨ ਪਾ ਕੇ ਆਪਣੀ ਮੱਤ ਐਸਜੀਪੀਸੀ ਦੇ ਉੱਤੇ ਲਾਗੂ ਕਰਨ ਦਾ ਯਤਨ ਕੀਤਾ।